ਛੋਟੇ ਸ਼ੁਭ ਦੀ ਆਉਣ ਦੀਆਂ ਹੋ ਗਈਆਂ ਖੁਸ਼ੀ ਦੀਆਂ ਤਿਆਰੀਆਂ ਸ਼ੁਰੂ ਤੇ ਸਾਰੇ ਪਿੰਡ ਵਿੱਚ ਬਣ ਗਿਆ ਖੁਸ਼ੀ ਦਾ ਮਾਹੌਲ। ਪਿੰਡ ਦੇ ਵਿੱਚ ਬੰਨ ਤੇ ਚਾਰੇ ਪਾਸੇ ਨਿੰਮ, ਸਿੱਧੂ ਦੀ ਯਾਦਗਾਰ ਹੋਵੇ ਚਾਹੇ ਹੋਵੇ ਹਵੇਲੀ, ਤੇ ਪੈ ਗਈਆਂ ਬੋਲੀਆਂ, ਪੈ ਗਏ ਭੰਗੜੇ। ਦੋਸਤੋ, ਪਹਿਲਾਂ ਤਾਂ ਸਿੱਧੂ ਨੂੰ ਪਿਆਰ ਕਰਨ ਵਾਲੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਅੱਜ ਪੂਰਾ ਪੁਰਾਣੇ ਘਰ ਦੇ ਵਿੱਚ ਫਿਰ ਤੋਂ ਰੌਣਕਾਂ ਲੱਗੀਆਂ ਨੇ, ਜਿਵੇਂ ਸਿੱਧੂ ਦੇ ਹੁੰਦਿਆਂ ਲੱਗਦੀਆਂ ਸੀ। ਅੱਜ ਛੋਟਾ ਸ਼ੁਭ ਵਾਪਸ ਆਇਆ ਤਾਂ ਰੌਣਕਾਂ ਬਰਕਰਾਰ ਨੇ, ਉਸੇ ਤਰ੍ਹਾਂ ਬੋਲੀਆਂ ਪੈਣ ਲੱਗੀਆਂ, ਗਿੱਧੇ ਭੰਗੜੇ ਪੈ ਰਹੇ ਨੇ ਤੇ ਨਿੰਮ ਬੰਨਤਾ ਸਿੱਧੂ ਦੇ ਪੁਰਾਣੇ ਘਰ ਦੇ ਵਿੱਚ ਫਿਰ ਤੋਂ ਕਲਕਾਰੀਆਂ ਗੂੰਜਣਗੀਆਂ ਤੇ ਨਿੰਮ ਦੀ ਚਾਰੇ ਪਾਸੇ ਤਿਆਰੀ। ਤੇ ਦੇਖੋ ਤੁਸੀਂ ਪੂਰੇ ਪਿੰਡ ਦੇ ਵਿੱਚ ਨਿੰਮ ਬੰਨ ਤੇ ਤੇ ਯਾਦਗਾਰ ਤੇ ਵੀ ਨਿੰਮ ਬੰਨਿਆ। ਬੀਬੀਆਂ ਭੈਣਾਂ ਜਿਹੜੀਆਂ ਪਰਿਵਾਰਕ ਮੈਂਬਰ ਨੇ, ਬੜਾ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਚਾਰੇ ਪਾਸੇ, ਚਾਹੇ ਯਾਦਗਾਰ ਹੋਵੇ ਚਾਹੇ ਸਿੱਧੂ ਦੀ ਹਵੇਲੀ। ਆ ਦੇਖੋ ਤੁਸੀਂ ਨਿੰਮ ਦੇ ਟੋਕਰੇ ਭਰ ਭਰ ਕੇ ਨਿੰਮ ਜਿਹੜੇ ਆ ਬੰਨੇ ਜਾ ਰਹੇ ਆ। ਇਹ ਖੁਸ਼ੀਆਂ ਨੇ ਚਾਰੇ ਪਾਸੇ ਖਿਲਰ ਰਹੀਆਂ ਨੇ। ਹਵੇਲੀ ਦੇ ਬਾਹਰ ਵੀ ਬੰਨਦਾ ਨਿੰਮ ਤੇ ਹੁਣ ਛੋਟੇ ਸ਼ੁਭ ਦੇ ਆਉਣ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਤੇ ਥੋੜੇ ਹੀ ਦਿਨਾਂ ਦੇ ਵਿੱਚ ਸਿੱਧੂ ਛੋਟੇ ਨੇ ਵਾਪਸ ਘਰ ਆ ਜਾਣਾ ਤੇ ਫਿਰ ਤੋਂ ਕਲਕਾਰੀਆਂ ਗੂੰਜਣਗੀਆਂ ਹਵੇਲੀ ਦੇ ਵਿੱਚ ਤੇ ਪੁਰਾਣੇ ਘਰ ਦੇ ਵਿੱਚ। ਤਾਂ ਤੁਸੀਂ ਦੇਖੋ ਦੋਸਤੋ, ਰੌਣਕਾਂ ਹੀ ਲੱਗ ਗਈਆਂ, ਬੋਲੀਆਂ ਪੈ ਰਹੀਆਂ, ਭੰਗੜੇ ਪੈ ਰਹੇ ਆ ਤੇ ਉਹੀ ਮਾਹੌਲ ਬਣ ਗਿਆ ਜਿਹੜਾ ਸਿੱਧੂ ਦੇ ਹੁੰਦਿਆਂ ਰੋਜ਼ਾਨਾ ਪੁਰਾਣੇ ਘਰ ਦੇ ਵਿੱਚ ਬਣਦਾ ਸੀ। ਤੇ ਆਹ ਦੇਖੋ ਤੁਸੀਂ ਕਿੰਨਾ ਖੁਸ਼ੀ ਦਾ ਮਾਹੌਲ ਬਣਿਆ ਹੋਇਆ, ਪਾਲੀ ਵਰਗੇ ਸਾਰੇ ਜਿਹੜੇ ਲੱਡੂ ਵੰਡਦੇ ਫਿਰਦੇ ਆ, ਪਰਿਵਾਰਕ ਮੈਂਬਰ ਪੂਰਾ ਖੁਸ਼ੀ ਦਾ ਜਸ਼ਨ ਮਨਾਉਂਦੇ ਹੋਏ। ਤੁਸੀਂ ਦੇਖੋ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਨਾਲੇ ਇਹ ਵੀ ਸੁਣਾਉਣੇ ਆ ਵੀ ਪਰਿਵਾਰਕ ਮੈਂਬਰਾਂ ਨੇ ਕੀ ਕੁਝ ਕਿਹਾ। ਵੀਡੀਓ ਨੂੰ ਲਾਈਕ ਕਰਕੇ ਦੱਬ ਕੇ ਸ਼ੇਅਰ ਕਰਿਓ। ਮਾਤਾ ਕਹਿੰਦੀ ਵੀ ਸਾਡਾ ਸ਼ੁਭ ਮੁੜ ਆਇਆ ਤੇ ਚਾਰੇ ਪਾਸੇ ਖੁਸ਼ੀਆਂ ਹੀ ਖੁਸ਼ੀਆਂ ਨੇ। ਵੀਡੀਓ ਨੂੰ ਕਰਿਓ ਦੱਬ ਕੇ ਸ਼ੇਅਰ, ਸੁਣਾਉਣੇ ਆ ਪਰਿਵਾਰਕ ਮੈਂਬਰਾਂ ਨੇ ਕੀ ਕਿਹਾ।
ਲੱਗਣਾ ਤਾਂ ਕੀ ਹੈ ਬਈ, ਅ, ਖੁਸ਼ੀ ਹੈ। ਅ, ਪੰਜਾਬੀ ਸੱਭਿਆਚਾਰ ਮੁਤਾਬਕ, ਜਿਵੇਂ ਸਾਡੇ ਪੰਜਾਬੀ ਕਲਚਰ ਦੇ ਮੁਤਾਬਕ ਜਦੋਂ ਸਾਡੇ ਖੁਸ਼ੀ ਹੁੰਦੀ ਹੈ ਘਰੇ ਅਸੀਂ ਨਿੰਮ ਬੰਨ੍ਹਦੇ ਹਾਂ, ਉਸੇ ਤਰ੍ਹਾਂ ਹੀ ਅੱਜ ਅਸੀਂ ਅ, ਨਵੇਂ ਘਰੇ ਵੀ ਬੰਨ੍ਹਿਆ, ਸਮਾਧ ਤੇ ਬੰਨ੍ਹਿਆ ਤੇ ਇੱਥੇ ਨਮ- ਪੁਰਾਣੇ ਘਰੇ ਵੀ ਨਿੰਮ ਬੰਨ੍ਹ ਕੇ ਰਸਮ ਪੂਰੀ ਕੀਤੀ ਹੈ ਤੇ ਅਸੀਂ ਬਹੁਤ ਖੁਸ਼ ਹਾਂ। ਸਾਡੀਆਂ ਮਾਵਾਂ ਭੈਣਾਂ ਨੇ ਗੀਤ ਗਾ ਕੇ ਖੁਸ਼ੀ ਮਨਾਈ ਅਸੀਂ।
ਅੱਛਾ ਪਾਲੀ, ਵਾਪਸੀ ਵਾਸਤੇ ਬੜੇ ਜਿਹੜੇ ਗੀਤ ਵੀ ਗਾਏ ਆ, ਲੱਡੂ ਵੀ ਵੰਡਤੇ, ਸਿੱਧੂ ਦੀ ਵਾਪਸੀ ਹੋਈ ਹੈ, ਜਵਾਬ ਕੀ ਦੋਗੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਸੋਚਿਆ ਸੀ ਵੀ ਸਿੱਧੂ ਨਹੀਂ ਆਉਂਦਾ ਮੁੜ ਕੇ?
ਉਸ ਪਰ ਨਹੀਂ, ਉਹ ਤਾਂ ਭੁੱਲ ਜਾਣ ਵੀ, ਉਹ ਤਾਂ ਬਾਈ ਨੇ ਵੀ ਕਿਹਾ ਸੀ ਵੀ ਭੁੱਲ ਜਾਓ ਤੁਸੀਂ, ਤੇ ਬਾਈ ਨੇ ਬਾਈ ਆਇਆ ਦੁਬਾਰੇ ਤੇ ਅਸੀਂ ਬਹੁਤ ਖੁਸ਼ ਹਾਂ ਤੇ ਅਸੀਂ ਉਸ ਅਕਾਲ ਪੁਰਖ ਦਾ ਧੰਨਵਾਦ ਵੀ ਕਰਦੇ ਹਾਂ ਜਿਨ੍ਹਾਂ ਨੇ ਅ, ਖੁਸ਼ੀਆਂ ਵਾਪਸ ਲੈ ਕੇ ਆਂਦੀਆਂ ਇਸ ਪੁਰਾਣੇ ਘਰੇ ਹਵੇਲੀ ਦੇ ਵਿੱਚ, ਤੇ ਅਸੀਂ ਬਹੁਤ ਅ, ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਤੇ ਸਾਰੇ ਦੇਸ਼ ਵਾਸੀਆਂ ਨੂੰ ਮੁਬਾਰਕਬਾਦ ਦਿੰਦੇ ਹਾਂ ਇਸ ਦਿਨ ਦੀ ਜੀ।
ਹੈਲੋ ਬਾਈ, ਹਾਂ ਬਾਈ, ਹੈ ਬਾਈ, ਉਹ ਮੈਂ ਦੂਜੇ ਤੇ ਆਇਆ ਹੋਊਗਾ ਨਾ ਮੇਰਾ।
ਕੀ ਨਾਮ ਹੈ ਜੀ?
ਰਣਜੀਤ ਕੌਰ ਵੀਰੇ।
ਰਣਜੀਤ ਜੀ, ਅੱਜ ਨਿੰਮ ਵੀ ਬੰਨ੍ਹਤੇ, ਪੁਰਾਣੇ ਘਰੇ ਫਿਰਦੇ ਆ ਤੇ ਸਾਰੇ ਪਾਸੇ ਨਿੰਮ ਬੰਨਤਾ, ਅੱਜ ਪੂਰੇ ਪਿੰਡ 'ਚ ਖੁਸ਼ੀ ਮਨਾਈ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਬਹੁਤ ਜ਼ਿਆਦਾ ਖੁਸ਼ੀ ਹੈ ਵੀਰੇ, ਜੋ ਕੋਈ ਆਪਣਾ ਇਹ ਹੈਗਾ ਰਿਵਾਜ ਆਪਾਂ ਨਿੰਮ ਮੰਨਿਆ ਵੀਰ ਦਾ, ਤੇ ਬਹੁਤ ਜ਼ਿਆਦਾ ਖੁਸ਼ੀ ਹੈ ਸਾਨੂੰ।
ਹੂੰ
ਮਹਾਰਾਜ ਨੇ ਦੁਬਾਰੇ ਖੁਸ਼ੀਆਂ ਲਿਆਤੀਆਂ ਹਵੇਲੀ ਦੇ ਵਿੱਚ, ਸਾਨੂੰ ਤਾਂ ਹੀ ਲੱਗਦਾ ਵੀ ਵਾਪਸ ਸਿੱਧੂ ਵਾਪਸ ਆ ਗਿਆ।
ਹੂੰ ਤੁਸੀਂ ਮਿਲੇ ਛੋਟੇ ਸਿੱਧੂ ਨੂੰ, ਦੇਖਿਆ ਕਿਵੇਂ ਲੱਗਿਆ?
ਹਾਂ ਵੀਰੇ, ਫੋਟੋਆਂ ਵੇਖੀਆਂ ਨੇ, ਬਹੁਤ ਪਿਆਰਾ ਬੱਚਾ ਹੈਗਾ। ਸੇਮ ਸਾਨੂੰ ਤਾਂ ਉਵੇਂ ਹੀ ਲੱਗਦਾ ਜਿਵੇਂ ਵੀਰ ਦੀਆਂ ਛੋਟੇ ਹੁੰਦੇ ਦੀਆਂ ਪਹਿਲਾਂ ਸਿੱਧੂ ਦੀਆਂ ਫੋਟੋਆਂ ਵੇਖੀਆਂ ਗਈਆਂ, ਸਾਨੂੰ ਉਵੇਂ ਹੀ ਲੱਗਦਾ ਵੀਰ।
ਕਿੰਨੀ ਕੁ ਖੁਸ਼ੀ ਹੁੰਦੀ ਹੈ ਜੀ?
ਬਹੁਤ ਜ਼ਿਆਦਾ ਖੁਸ਼ੀ ਹੈ ਵੀਰੇ, ਸਾਡਾ ਤਾਂ ਜਣੀ ਦੀ ਕੋਈ ਬਿਆਨ ਨਹੀਂ ਕਰ ਸਕਦੇ, ਇੰਨੀ ਜ਼ਿਆਦਾ ਖੁਸ਼ੀ ਹੈ। ਮਹਾਰਾਜ ਨੇ, ਪ੍ਰਮਾਤਮਾ ਨੇ ਉਹਨਾਂ ਦੀ ਝੋਲੀ ਮਹਾਰਾਜ ਕਰੇ, ਬਸ ਬੱਚਾ ਉਸੇ ਲਾਈਨ ਤੇ ਉਸੇ ਤਰ੍ਹਾਂ ਤਰੱਕੀਆਂ ਕਰੇ।
ਮਾਤਾ, ਕੀ ਨਾਮ ਹੈ?
ਤੇਜ ਕੌਰ।
ਕਿੰਨੀ ਖੁਸ਼ੀ, ਨਿੰਮ ਬੰਨਤਾ ਅੱਜ, ਸਿੱਧੂ ਆ ਗਿਆ ਮੁੜ ਕੇ।
ਬਾਹਲੀ ਖੁਸ਼ੀ, ਬਹੁਤ ਖੁਸ਼ੀ ਹੈ। ਸਿੱਧੂ ਮੁੜ ਕੇ ਸਾਡਾ ਆ ਗਿਆ, ਬਾਹਲੀ ਖੁਸ਼ੀ ਹੈ ਅੱਜ ਤਾਂ।
ਹੈ? ਅੱਛਾ,
ਹਾਂ
ਮੈਂ ਤਾਂ ਲੰਬੇ ਸਮੇਂ ਬਾਅਦ ਸਿੱਧੂ ਦੇ ਪੁਰਾਣੇ ਘਰ ਦੇ ਵਿੱਚ ਵੀ ਰੌਣਕਾਂ ਲੱਗੀਆਂ ਨੇ।
ਹਾਂ, ਰੌਣਕਾਂ ਲੱਗ ਗਈਆਂ।
ਅੱਜ ਨਿੰਮ ਵੀ ਬੰਨਤਾ, ਲੱਡੂ ਵੀ ਵੰਡਤਾ ਤੇ ਸਿੱਧੂ ਦੀ ਅਹ, ਮਤਲਬ ਦੇਖ ਲਿਆ ਛੋਟਾ ਸਿੱਧੂ ਤੁਸੀਂ, ਕਿਵੇਂ ਲੱਗਦਾ?
ਨਿੰਮ ਵੀ ਵੰਡਤੇ, ਲੱਡੂ ਵੰਡਤੇ, ਸਾਰਾ ਕੁਛ। ਹਾਂ, ਨਾ ਜੀ, ਦੇਖਿਆ ਤਾਂ ਹੈ ਨਹੀਂ, ਜਮਾ ਉਸੇ ਵਾਂਗੂ ਹੀ ਲੱਗਦਾ, ਉਹੀ ਵਾਂਗੂ ਹੀ ਲੱਗਦਾ ਜਮਾ ਵੀ ਉਹੀ ਹੈ ਵੀ ਸਾਡਾ ਤਾਂ ਵੇਖ ਹੋਇਆ।
ਫੋਟੋਆਂ ਦੇਖੀਆਂ ਹੈ? ਅੱਛਾ।